ਖਾਸ ਕਰਕੇ ਜਦੋਂ ਤੁਸੀਂ ਫਿਸਕਲ ਰਿਪੋਰਟ ਪੜ੍ਹੀ ਆ, ਉਹਦੇ ਵਿੱਚ ਜਿਹੜਾ ਇੱਕ ਵੱਡਾ ਕਹਿੰਦੇ ਜਿਹੜਾ ਇੱਕ ਆਈ ਕੈਚਿੰਗ ਪਾਰਟ ਸੀ, ਜਿਹੜਾ ਇਹਨਾਂ ਨੇ ਪਹਿਲਾਂ ਵੀ ਦੱਸਿਆ, ਫਿਜ਼ੀਕਲ ਰਿਪੋਰਟ ਤੋਂ ਪਹਿਲਾਂ ਉਹਨਾਂ ਨੇ ਜਿਹੜੀਆਂ ਆਪਣੀਆਂ ਐਲਾਨਸ ਕੀਤੇ ਨੇ ਵੀ ਅੱਸੀ ਹਜ਼ਾਰ ਦਾ ਲੋਨ ਜਿਹੜਾ ਹੈਗਾ ਵਾ Basement ਬਣਾਉਣ ਲਈ ਦਿੱਤਾ ਜਾਊਗਾ, ਜਿਹੜਾ ਕਿ ਚਾਲੀ ਹਜ਼ਾਰ ਤੋਂ ਵਧਾ ਕੇ ਅੱਸੀ ਹਜ਼ਾਰ ਇਸ ਸਾਲ ਲਈ ਕੀਤਾ।
ਹਾਂਜੀ। ਬਿਲਕੁਲ, ਹਾਂਜੀ।
ਪਹਿਲਾਂ I think ਇਹ ਚਾਲੀ ਹਜ਼ਾਰ ਸੀ, ਰਾਈਟ?
ਹਾਂਜੀ, ਡਬਲ ਕਰ ਦਿੱਤਾ।
ਹੁਣ ਆਲਮੋਸਟ ਡਬਲ ਕਰ ਦਿੱਤਾ ਹੈ। ਤੇ ਕਿਹਾ ਗਿਆ ਕਿ ਲੋਕਾਂ ਨੂੰ ਜੇ ਖਾਸ ਕਰਕੇ ਤੁਹਾਡੇ ਕੋਲ ਕੋਈ ਇਦਾਂ ਦੀ Basement ਹੈਗੀ ਹੈ ਜਿਹੜੀ ਤੁਸੀਂ ਇਹ ਯੂਜ਼ ਨਹੀਂ ਕਰਦੇ ਹੈਗੇ, ਪਰ ਤੁਸੀਂ ਉਹਨੂੰ ਜੇ ਰੈਨੋਵੇਟ ਕਰਾ ਕੇ ਉਹਨੂੰ ਐਜ਼ ਅ ਲਿਵੇਬਲ ਡਵੈਲਿੰਗ ਬਣਾ ਲਓ ਤੇ ਤੁਸੀਂ ਉਹਨੂੰ ਰੈਂਟ ਤੇ ਦੇ ਸਕਦੇ ਹੋ, ਤਾਂ ਕਿ ਕਿਹੜੀ ਫੈਮਿਲੀ ਉਹਦੀ ਹੈਲਪ ਹੋ ਸਕੇ।
ਹਾਂਜੀ। ਹਾਂਜੀ।
ਤੇ ਇਹਦੇ ਨਾਲ ਹੀ ਜਿਹੜੀਆਂ ਨੰਬਰ ਆਫ ਯੂਨਿਟਸ ਹੈਗੀਆਂ ਨੇ ਕਿਸੇ ਵੀ ਮਾਰਕੀਟ ਦੇ ਵਿੱਚ, ਡੈਂਸਿਟੀ ਵਧੇਗੀ ਤੇ ਲੋਕਾਂ ਨੂੰ ਜਿਹੜੀਆਂ ਇਹ ਬੇਸਮੈਂਟਾਂ ਰੈਂਟ ਤੇ ਲੈ ਕੇ ਆਪਣਾ ਰਹਿ ਸਕਦੇ ਨੇ ਤੇ ਦੋਨੇ ਪਾਸੇ ਹੈਲਪ ਹੋਏਗੀ।
ਹਾਂਜੀ।
ਜਿਹੜਾ ਬੰਦਾ ਰਹਿਣ ਲਈ ਕੋਈ ਮਕਾਨ ਲੱਭ ਰਿਹਾ, ਉਹਦੇ ਲਈ ਵੀ ਇਹ ਜਿਹੜੀ ਹੈਗੀ ਆ ਸਪਲਾਈ ਵਧੇਗੀ, ਤੇ ਦੂਸਰੇ ਪਾਸੇ ਜਿਹੜਾ ਲੈਂਡਲੋਰਡ ਆ, ਜੇ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਮਿਲ ਜਾਂਦੀ ਆ ਆਪਣੇ ਪੇਮੈਂਟ ਕਰਨ ਦੇ ਵਿੱਚ, ਉਹਦੇ ਵਿੱਚ ਵੀ ਉਹਨਾਂ ਨੂੰ ਹੈਲਪ ਹੋਏਗੀ, ਰਾਈਟ?
ਹਾਂਜੀ। ਹਾਂਜੀ। ਬਿਲਕੁਲ। ਐਂਡ ਵੀਰੇ, ਮੈਂ ਦੇਖ ਰਹੀ ਸੀ ਕਿ ਦੋ ਪਰਸੈਂਟ ਕਹਿ ਰਹੇ ਆ ਕਿ ਅ, ਤੁਹਾਨੂੰ ਇੰਟਰਸਟ ਰੇਟ ਪੇ ਕਰਨਾ ਪਊਗਾ, ਪਰ ਹੁਣ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਹੈਗਾ ਕਿ ਇਹਦੀ ਸਾਰੀ ਪ੍ਰੋਸੈਸ ਕੀ ਆ। ਬਾਕੀ ਆਪਣੇ ਸਾਰੇ ਕਾਲ ਕਰਕੇ ਅ, ਸਾਰਿਆਂ ਨੇ ਆਪਣੇ ਨਾਲ ਡਿਸਕਸ਼ਨ ਇਹਦੇ ਤੇ ਕਰ ਹੀ ਲੈਣੀ ਆ।
ਜੀ।
ਪਰ ਅ, ਜਿਵੇਂ ਅੱਸੀ ਹਜ਼ਾਰ ਡਾਲਰ, ਦੋ ਪਰਸੈਂਟ ਤੁਹਾਨੂੰ ਇੰਟਰਸਟ ਰੇਟ, ਤੇ ਬਾਕੀ ਇਹਦੀ ਜਿਹੜੀ ਸਾਰੀ ਪ੍ਰੋਸੈਸ ਆ ਉੱਦਾਂ ਹੀ ਆ ਜਿਵੇਂ ਆਪਾਂ ਕਿਸੇ ਮੋਰਗੇਜ ਲਈ ਜਾਂ ਮਤਲਬ ਤੁਹਾਨੂੰ ਸਾਰੇ ਪ੍ਰੋਪਰ ਪੇਪਰ ਵਰਕ ਚਾਹੀਦਾ ਇਹਦੇ ਅਪਰੂਵਲ ਲਈ।
ਹੂੰ।
ਬਟ ਇੱਕ ਇਹੀ ਚੀਜ਼ ਆ ਕਿ ਮੇਰੇ ਖਿਆਲ 'ਚ ਇਹ ਬੈਕਅਪ ਆ ਜਿਹੜੀ ਇਹ Canada ਗਵਰਨਮੈਂਟ ਵੱਲੋਂ ਕਾਈਂਡ ਆਫ ਲੋਨ ਹੈਗਾ।
ਹਾਂਜੀ।
ਸੋ
ਸੋ ਲੋਨ ਇਹਦੇ ਵਿੱਚ ਦੋ ਚੀਜ਼ਾਂ ਨਿਕਲ ਕੇ ਅੱਗੇ ਆ ਰਹੀਆਂ ਨੇ।
ਹਾਂਜੀ।
ਸੋ ਪਹਿਲੀ ਗੱਲ ਆ ਵੀ ਜਿਹੜੇ ਹੁਣ ਦੋ ਵੀ ਉਸ ਤੋਂ ਬਾਅਦ ਦੀ ਚੀਜ਼ਾਂ ਨੇ। ਪਹਿਲੀ ਗੱਲ ਆ ਜਿਹੜਾ ਹੁਣ ਦਸੰਬਰ ਤੋਂ I think ਵਧਾ ਰਹੇ ਨੇ, ਇਹ ਦਸੰਬਰ ਪੰਦਰਾਂ ਤੋਂ ਵਧਿਆ ਵਾ ਵੀ ਇੱਕ ਮਿਲੀਅਨ ਤੋਂ ਜਿਹੜੇ ਆਪਾਂ ਨੂੰ ਪਹਿਲਾਂ ਤਾਂ ਕਿਹੜੀ ਰਿਕੁਆਇਰਮੈਂਟ ਘਟੀ ਆ, ਵੀ ਹੁਣ ਅੱਗੇ ਹੁੰਦਾ ਸੀ ਜਦੋਂ ਤੁਸੀਂ ਮਿਲੀਅਨ ਡਾਲਰ ਤੋਂ ਉੱਤੇ ਦਾ ਘਰ ਲੈਣਾ ਵਾ, ਉਦੋਂ ਤੁਹਾਨੂੰ ਮਿਨੀਮਮ ਵੀਹ ਪਰਸੈਂਟ ਕਰਨਾ ਪੈਂਦਾ ਸੀ।
ਹਾਂਜੀ। ਕਰਨ ਹਾਂਜੀ।
ਉਹ ਹੁਣ ਵਧਾ ਕੇ ਇਹਨਾਂ ਨੇ ਡੇਢ ਮਿਲੀਅਨ ਦੀ ਕਰਤੀ ਆ, ਤੇ ਉਹਦੇ ਨਾਲ ਨਾਲ ਇਹਨਾਂ ਨੇ ਕਰ ਦਿੱਤਾ ਵੀ ਇਹ ਤੀਹ ਸਾਲ ਦਾ ਐਮੋਰਟਾਈਜੇਸ਼ਨ ਪੀਰੀਅਡ ਤੁਸੀਂ ਲੈ ਸਕਦੇ ਹੋ, ਤਾਂ ਕਿ ਜਿਹੜੇ ਲੋਕਾਂ ਦੀ ਹੈਗੀ ਹੈ, ਜੇ ਉਹਨਾਂ ਕੋਲ ਲੋਨ ਵੱਡਾ ਵਾ ਤਾਂ ਉਹਦੇ ਨਾਲ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਪੇਮੈਂਟ ਘੱਟ ਜਾਵੇ ਘਰਾਂ ਦੀ, ਰਾਈਟ?
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਕਿਉਂਕਿ ਇੱਕ ਲੋਨ ਵੱਡਾ ਹੋ ਗਿਆ, ਪੰਜ ਸਾਲ ਐਕਸਟਰਾ ਮਿਲ ਗਏ ਤੁਹਾਨੂੰ, ਰਾਈਟ?
ਬਿਲਕੁਲ।
ਤੇ ਉਸ ਤੋਂ ਬਾਅਦ ਤੁਸੀਂ ਜਿਹੜੀ ਡਾਊਨ ਪੇਮੈਂਟ ਵੀ ਜੇ ਤੁਹਾਡੇ ਕੋਲ ਨਹੀਂ ਹੈਗੀ, ਉਹ ਮੈਨੂੰ ਰੀਜ਼ਨ ਨਹੀਂ ਲੱਭਿਆ।
ਹੂੰ ਹੂੰ।
ਮੰਨ ਲਓ ਤੀਹ ਸਾਲ ਦੀ ਤਾਂ ਚਲੋ ਸੈਂਸ ਬਣਦੀ ਆ, ਪਰ ਜਿਹੜਾ ਹਾਇਰ ਪ੍ਰਾਈਸ ਦੇ ਉੱਤੇ ਤੁਸੀਂ ਲੋਅਰ ਪੇਮੈਂਟ ਰੱਖਣੀ ਆ, ਉਹਦੀ ਮੈਨੂੰ ਕੋਈ ਸੈਂਸ ਜੀ ਨਹੀਂ ਬਣੀ ਲੱਗੀ।
ਬਿਲਕੁਲ। ਹਾਂਜੀ।
ਬਟ ਐਨੀਵੇ, ਜੋ ਵੀ ਇਹਨਾਂ ਨੇ ਕੀਤਾ ਵਾ, ਇਹ ਜਿਹੜੀਆਂ ਦਸੰਬਰ ਪੰਦਰਾਂ ਤੋਂ ਲਾਗੂ ਹੋਣ ਜਾ ਰਿਹਾ ਇਹ ਰੂਲ ਹੈ ਨਾ, ਤੇ ਇੱਕ ਤਾਂ ਇਹ ਨਿਕਲ ਕੇ ਆਇਆ ਫਿਜ਼ੀਕਲ ਰਿਪੋਰਟ ਦੇ ਵਿੱਚ ਤਾਂ ਕਿਹੜੇ ਇੱਕ ਫਸਟ ਟਾਈਮ ਹੋਮ ਬਾਇਰ ਦੀ ਇੱਕ ਹੈਲਪ ਹੋ ਸਕੇ ਘਰ ਬਾਏ ਕਰਨ ਨੂੰ, ਹਨਾ?
ਹਾਂਜੀ। ਬਿਲਕੁਲ।
ਰਾਈਟ? ਤੇ ਖਾਸ ਕਰਕੇ ਜਿਹੜੇ ਲੋਕਾਂ ਨੇ ਜਿਹੜੇ ਨਵੇਂ ਬਿਲਡ ਘਰ ਲਏ ਨੇ, ਸੋ ਉਹਦੇ ਵਿੱਚ ਵੀ ਇੱਕ ਵੱਡੀ ਹੈਲਪ ਹੋ ਸਕਦੀ ਹੈ, ਰਾਈਟ?
ਹਾਂਜੀ। ਉਹਨਾਂ ਲਈ ਬਹੁਤ ਬਿਲਕੁਲ।
ਹੁਣ ਕਿੰਨੀ ਕੁ ਕਪੈਸਿਟੀ ਹੋਏਗੀ, ਕੀ ਉਹਦੀਆਂ, ਜੇ ਹੁਣ ਖਾਸ ਕਰਕੇ ਜੇ ਆਪਾਂ ਅੱਗੇ ਵੀ ਗੱਲ ਕੀਤੀ ਸੀ, ਪੰਦਰਾਂ ਲੱਖ ਦਾ ਤੁਸੀਂ ਘਰ ਲੈਣਾ ਵਾ, ਇੱਕ ਪੁਆਇੰਟ ਪੰਜ ਮਿਲੀਅਨ ਦਾ, ਤਾਂ ਤੁਹਾਨੂੰ ਘੱਟੋ ਘੱਟ ਤਿੰਨ ਲੱਖ ਦੇ ਡਾਲਰ ਦੀ ਲਾਗੇ ਛਾਗੇ ਇਨਕਮ ਚਾਹੀਦੀ ਹੈ, ਰਾਈਟ, ਉਹਨੂੰ ਕੁਆਲੀਫਾਈ ਕਰਨ ਦੇ ਲਈ।
ਹਾਂਜੀ। ਹਾਂਜੀ। ਬਿਲ ਬਿਲਕੁਲ।
ਤੇ ਹੁਣ ਕਿੰਨੇ ਲੋਕੀ ਉਹ ਦਿਖਾ ਪਾਉਣਗੇ, ਕੀ ਇਹਦਾ ਸਿਨੈਰੀਓ ਨਿਕਲ ਕੇ ਆਏਗਾ, ਇਹਦੇ ਤੇ ਸਾਰੀ ਗੱਲਬਾਤ ਕਰਾਂਗੇ।
ਹਾਂਜੀ।
ਤੇ ਦੂਸਰੀ ਗੱਲ ਆ, ਜਿਹੜਾ ਲੋਨ ਇਹਨਾਂ ਨੇ ਕਿਹਾ ਵਾ ਇਹਨਾਂ ਨੇ ਕਿਹਾ ਵੀ ਜਿਹੜੇ ਪਹਿਲਾਂ ਚਾਲੀ ਹਜ਼ਾਰ ਡਾਲਰ ਸੀ, ਉਹਨੂੰ ਹੁਣ ਅਸੀਂ ਵਧਾ ਕੇ ਅੱਸੀ ਹਜ਼ਾਰ ਕਰ ਰਹੇ ਹਾਂ, ਰਾਈਟ?
ਹਾਂਜੀ ਹਾਂਜੀ
ਕਿ ਪਿਛਲੇ ਸਾਲ ਜਿਹੜੀ ਲਾਸਟ ਈਅਰ ਦੀ ਫਿਸਕਲ ਰਿਪੋਰਟ ਸੀਗੀ, ਉਹਦੇ ਵਿੱਚ ਚਾਲੀ ਹਜ਼ਾਰ ਸੀ, ਹੁਣ ਅਸੀਂ ਵਧਾ ਕੇ ਇਹਨੂੰ ਅੱਸੀ ਹਜ਼ਾਰ ਕਰਤਾ।
ਹਾਂਜੀ
ਅੱਸੀ ਹਜ਼ਾਰ ਦੇ ਨਾਲ ਨਾਲ ਇਹਨਾਂ ਨੇ ਦੋ ਆਪਸ਼ਨ ਦਿੱਤੇ ਨੇ ਵੀ ਇਹ ਜਿਹੜਾ ਅੱਸੀ ਹਜ਼ਾਰ ਆ, ਤੁਸੀਂ ਆਪਣੀ Basement ਬਣਾਉਣ ਲਈ ਵਰਤ ਸਕਦੇ ਹੋ।
ਹੂੰ ਹੂੰ
ਜੇ ਉਹ ਲਿਵੇਬਲ ਨਹੀਂ ਹੈਗੀ ਤਾਂ ਉਹਨੂੰ ਐਜ਼ ਏ ਤੁਸੀਂ ਸੈਕਿੰਡ ਡਵੈਲਿੰਗ ਦੇ ਤੌਰ ਤੇ ਬਣਾ ਸਕਦੇ ਹੋ, ਤੇ ਇਹਦੇ ਲਈ ਜਿਹੜਾ ਹੈਗਾ ਤੁਹਾਨੂੰ ਅੱਸੀ ਹਜ਼ਾਰ ਦਾ ਲੋਨ ਆਪਾਂ ਦਵਾਂਗੇ, ਜਿਹੜਾ ਕਿ ਲੋਨ ਟਰਮ ਪੰਦਰਾਂ ਸਾਲ ਦੀ ਹੋਏਗੀ ਤੇ ਤੈਨੂੰ ਤੁਹਾਨੂੰ ਦੋ ਪਰਸੈਂਟ ਦਾ ਤੇ ਇੰਟਰਸਟ ਦੇਣਾ ਪੈਣਾ ਵਾ, ਰਾਈਟ?
ਬਿਲਕੁਲ ਦੇਣਾ ਪਊਗਾ, ਬਿਲਕੁਲ। ਵੀਰੇ, ਉਹਦੇ ਨਾਲ ਇਹ ਵੀ ਹੈ ਨਾ ਕਿ ਜਦੋਂ ਤੁਸੀਂ ਗਵਰਨਮੈਂਟ ਤੋਂ ਲੋਨ ਲੈ ਕੇ ਆਪਣੀ Basement ਦੇ ਲਈ ਬਣਾਇਆ, ਤਾਂ ਉਹ ਇੱਕ ਤਰੀਕੇ ਦੇ ਨਾਲ ਲੀਗਲ Basement ਹੋ ਗਈ, ਤੇ ਫਿਰ ਤੁਹਾਨੂੰ ਉਹਦੇ ਉੱਤੇ ਮਤਲਬ ਕੈਪੀਟਲ ਗੇਨ ਵਗੈਰਾ ਦੀ ਵੀ ਗੱਲ ਹੋ ਰਹੀ ਸੀਗੀ ਕਿ ਕੈਪੀਟਲ ਗੇਨ ਵਗੈਰਾ ਵੀ ਕਰਨਾ ਪਊਗਾ ਪੇ, ਤੇ I don't think ਕਿ ਬਾਹਲਾ ਜ਼ਿਆਦਾ ਹੋਊਗਾ, ਉਹਦੇ ਨਾਲ ਕੋਈ ਜ਼ਿਆਦਾ ਫਿਗਰਸ ਦੇ ਵਿੱਚ ਫਰਕ ਪੈਣਾ, ਪਰ ਫਿਰ ਵੀ ਇਟਸ ਜੇ ਤੁਸੀਂ ਕੋਈ ਅ, ਤੁਹਾਡਾ ਕੋਈ ਟੈਨੈਂਟ ਉੱਥੇ ਰਹਿ ਰਿਹਾ ਤਾਂ ਤੁਹਾਨੂੰ ਬੇਸਿਕਲੀ ਇੱਕ ਤਰੀਕੇ ਨਾਲ ਲੀਗਲੀ ਉਹਦੇ ਤੋਂ ਕੈਸ਼ ਦੇ ਵਿੱਚ ਨਹੀਂ ਟ੍ਰਾਂਜੈਕਸ਼ਨਸ ਮੇਰੇ ਖਿਆਲ 'ਚ ਹੋ ਸਕਦੀਆਂ।
ਹਾਂਜੀ, ਨਹੀਂ, ਤੁਹਾਨੂੰ ਫਿਰ ਦਿਖਾਉਣੀਆਂ ਪੈਣੀਆਂ ਵੀ ਟ੍ਰਾਂਜੈਕਸ਼ਨ ਤੁਸੀਂ ਲਈਆਂ ਨੇ ਤੇ ਉਹਦੇ ਤੇ ਜਿਹੜਾ ਵੀ ਤੁਸੀਂ ਟੈਕਸ ਬਣਦਾ ਵਾ, ਉਹ ਵੀ ਤੁਹਾਨੂੰ ਦੇਣਾ ਪੈਣਾ ਵਾ, ਰਾਈਟ?
ਹਾਂਜੀ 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 ਬਿਲਕੁਲ।
ਸੋ ਹੁਣ ਉਹਦੇ ਟੈਕਸ ਦੀ ਇੰਪਲੀਕੇਸ਼ਨ ਜੋ ਵੀ ਆਊਗੀ, ਉਹ ਆਪਾਂ ਨੂੰ ਦੇਖਣਾ ਪੈਣਾ ਵੀ ਕਿਵੇਂ ਨਿਕਲ ਕੇ ਆਉਂਦੀ ਹੈ, ਵੀ ਕੀ ਕਰਨਾ ਪੈਣਾ ਵਾ, ਹਨਾ?
ਹਾਂਜੀ
ਤੇ ਪੰਦਰਾਂ ਸਾਲ ਦਾ ਇਹ ਲੋਨ ਆ। ਮੈਂ ਥੋੜੀ ਜਿਹੀ ਕੈਲਕੂਲੇਸ਼ਨ ਕਰ ਰਿਹਾ ਸੀ ਵੀ ਆਪਾਂ ਨੂੰ ਪਤਾ ਲੱਗ ਜੇ ਵੀ ਪੰਦਰਾਂ ਸਾਲ ਦੇ ਵਿੱਚ ਅਰਾਊਂਡ ਇਹਦੀ ਸਵਾ ਕੁ ਪੰਜ ਸੌ, ਸਾਢੇ ਪੰਜ ਸੌ ਜਿਹੜੀ ਇਹਦੀ ਪੇਮੈਂਟ ਬਣੇਗੀ ਐਵਰੀ ਮੰਥ ਦੀ, ਰਾਈਟ?
ਐਵਰੀ ਮੰਥ। ਓਕੇ ਜੀ, ਠੀਕ ਹੈ।
ਸੋ ਇਹਦੇ ਲਾਗੇ ਛਾਗੇ ਮੈਨੂੰ ਲੱਗਦਾ ਇਹ ਜਿਹੜੇ ਨੰਬਰਸ ਨਿਕਲ ਕੇ ਆ ਰਹੇ, ਪਰ ਮੈਨੂੰ ਲੱਗਦਾ ਸੀ ਸ਼ਾਇਦ ਮੈਂ ਕਰ ਲਾਂਗਾ, ਪਰ ਮੇਰਾ ਜਿਹੜਾ ਕੈਲਕੂਲੇਟਰ ਆ ਉਹ ਸਹੀ ਨਹੀਂ ਹੈਗਾ ਇਸ ਨੰਬਰ ਨੂੰ ਕੈਲਕੂਲੇਟ ਕਰਨ ਦੇ ਲਈ।
ਹਾਂਜੀ
ਬਟ ਪੰਦਰਾਂ ਸਾਲ ਦੇ ਲਈ ਇਹ ਤੁਸੀਂ ਦੋ ਪਰਸੈਂਟ ਜਿਹੜਾ ਇੰਟਰਸਟ ਰੇਟ ਤੇ ਲੈ ਸਕਦੇ ਹੋ। ਔਰ ਦੂਸਰੀ ਗੱਲ ਆ ਜਿਹੜਾ ਇੱਕ ਇਹਦੇ ਨਾਲ ਹੋਰ ਆ ਵੀ ਜੇ ਤੁਹਾਡੇ ਕੋਲ ਆਲਰੇਡੀ ਘਰ ਹੈਗਾ ਵਾ, ਉਹਨੂੰ ਤੁਸੀਂ ਰੀਫਾਈਨੈਂਸ ਕਰਾ ਸਕਦੇ ਹੋ ਅਪ ਟੂ ਨੱਬੇ ਪਰਸੈਂਟ ਤੱਕ, ਰਾਈਟ?
ਹਾਂਜੀ ਨਾਈਨਟੀ, ਹਾਂਜੀ ਹਾਂਜੀ ਹਾਂਜੀ
ਸੋ ਜੇ ਖਾਸ ਕਰਕੇ ਉਹ ਆਲਰੇਡੀ ਇੰਸ਼ੋਰਡ ਮੌਰਗੇਜਸ ਹੈਗੀਆਂ ਨੇ ਤੁਹਾਡੇ ਕੋਲ ਜਾਂ ਤੁਹਾਡਾ ਘਰ ਹੈਗਾ ਆਲਰੇਡੀ ਇੰਸ਼ੋਰਡ ਮੌਰਗੇਜ ਦੇ ਅੰਡਰ ਆ, ਤਾਂ ਤੁਸੀਂ ਉਹਨੂੰ ਨੱਬੇ ਪਰਸੈਂਟ ਤੱਕ ਕਰਾ ਸਕਦੇ ਹੋ।
ਹਾਂਜੀ
ਪਰ ਉਹਦੇ ਵਿੱਚ ਗੱਲ ਇਹੀ ਹੈ ਵੀ ਉਹਦੇ ਵਿੱਚ ਐਕੁਇਟੀ ਹੋਣੀ ਚਾਹੀਦੀ ਹੈ, ਫੇਰ ਹੀ ਤੁਸੀਂ ਕਰਾ ਸਕਦੇ ਆ, ਵੀ ਐਟਲੀਸਟ ਜੇ ਉਹਦੇ ਵਿੱਚ ਐਕੁਇਟੀ ਹੈਗੀ ਹੈ, ਤੁਸੀਂ ਕਢਾਈ ਨਹੀਂ, ਤੁਹਾਡੀ ਲੋਨ ਟੂ ਵੈਲਿਊ ਕਿੰਨੀ ਹੈ।
ਬਿਲਕੁਲ
ਪਰ ਇਹ ਜਿਹੜੀ ਲੋਨ ਟੂ ਵੈਲਿਊ ਹੈਗੀ ਹੈ, ਇਹ ਪੋਸਟ ਰੈਨੋਵੇਸ਼ਨ ਆ।
ਹਾਂਜੀ ਓਕੇ।
ਉਹਦੇ ਲਈ ਪਰ ਤੁਹਾਨੂੰ ਦੇਖਣਾ ਪੈਣਾ ਵੀ ਜੇ ਤੁਸੀਂ ਹੁਣ ਘਰ ਮੰਨ ਲਓ ਪਿਛਲੇ ਕੁਝ ਸਾਲਾਂ ਦੇ ਵਿੱਚ ਲਿਆ, ਜਾਂ ਵੀਹ ਜਾਂ ਇੱਕੀ ਦੇ ਵਿੱਚ ਲਿਆ ਵਾ, ਜਾਂ ਬਾਈ ਦੇ ਵਿੱਚ ਲਿਆ ਵਾ, ਜੇ ਤੁਸੀਂ ਆਲਰੇਡੀ ਹਾਈ ਪ੍ਰਾਈਸ ਤੇ ਲਿਆ, ਉੱਥੋਂ ਦਾ ਪ੍ਰਾਈਸ ਆਲਰੇਡੀ ਥੱਲੇ ਆ ਚੁੱਕੇ ਨੇ, ਤੁਹਾਡੀ ਐਕੁਇਟੀ ਤਾਂ ਨੈਗੇਟਿਵ ਦੇ ਵਿੱਚ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ ਹਾਂਜੀ
ਫਿਰ ਮੈਨੂੰ ਲੱਗਦਾ ਰੀਫਾਈਨੈਂਸ ਕਰਾਉਣ ਜਾਵਾਂਗੇ ਤਾਂ ਉਹਨਾਂ ਨੇ ਕਹਿਣਾ ਲਿਆਓ ਭਾਈ ਪੈਸੇ ਹੋਰ ਦਿਓ ਪਹਿਲਾਂ, ਰਾਈਟ?
ਕੋਈ ਹਾਂਜੀ, ਕੋਈ ਸੈਂਸ। ਐਂਡ ਤੁਹਾਨੂੰ ਪਤਾ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਆਪਣੇ ਫੇਕ ਮੋਰਗੇਜਸ ਵਗੈਰਾ ਉਹ ਸਾਰਾ ਕੁਝ ਹੋਇਆ ਸੀਗਾ, ਜੇ ਕੋਈ ਬੰਦਾ ਵਾਪਸ ਬੈਂਕ ਦੇ ਕੋਲੇ ਜਾਂਦਾ ਤਾਂ ਮੇਰੇ ਖਿਆਲ 'ਚ ਇਹ ਥੋੜਾ ਜਿਹਾ ਰਿਸਕੀ ਵੀ ਹੋ ਸਕਦਾ ਇਹ ਕੰਮ।
ਜੀ। ਸੋ ਇਹ because ਉਹ ਸਾਰੀ ਚੀਜ਼ਾਂ ਦੀ ਡਾਕੂਮੈਂਟੇਸ਼ਨ ਹੋਣੀ ਹੈ ਬੈਂਕ ਨੇ ਪੈਸਾ ਤੁਹਾਨੂੰ ਦੇਣ ਦੇ ਲਈ, ਰਾਈਟ?
ਬਿਲਕੁਲ ਬਿਲਕੁਲ ਜੀ, ਹਾਂ।
ਸੋ ਕਿੰਨੇ ਕੁ ਲੋਕ, ਔਰ ਦੂਸਰੀ ਗੱਲ ਆ ਵੀ ਇਹ ਕੀ ਲੋਕਾਂ ਨੂੰ ਲੱਗਦਾ ਵੀ ਉਹਨਾਂ ਲਈ ਫਾਇਦੇਮੰਦ ਚੀਜ਼ ਸਾਬਤ ਹੋ ਸਕਦੀ ਹੈ, ਰਾਈਟ?
ਹਾਂਜੀ
ਵੀ ਜੇ ਕੋਈ ਵੀ ਬੰਦਾ, ਜੇ ਹੁਣ ਆਪਾਂ ਪੋਲ ਹੀ ਕਰਾਉਣਾ ਹੋਵੇ ਵੀ ਜਿਹੜੇ ਵੀ ਆਪਣੇ ਨਾਲ ਸਰੋਤੇ ਜੁੜੇ ਹੋਏ ਨੇ, ਆਲਮੋਸਟ ਪੰਜਾਹ ਆਪਣੇ ਸਰੋਤੇ ਜੁੜ ਚੁੱਕੇ ਨੇ ਸਿਰਫ YouTube ਦੇ ਉੱਤੇ, ਵੀ ਜੇ ਆਪਾਂ ਇੱਕ ਪੋਲ ਕਰਾਉਣਾ ਹੋਵੇ ਵੀ ਤੁਹਾਨੂੰ, ਤੁਸੀਂ ਅਗਰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਜੇ ਤੁਹਾਨੂੰ ਇਹ ਅੱਸੀ ਹਜ਼ਾਰ ਮਿਲਦਾ ਵੀ ਕੀ ਤੁਸੀਂ Basement ਬਣਾਓਗੇ, ਰਾਈਟ?
ਹਾਂਜੀ। ਹਾਂਜੀ। ਬਿਲਕੁਲ, ਬਿਲਕੁਲ।
ਵੀ ਤੁਸੀਂ ਇਦਾਂ ਦਾ ਪੰਗਾ ਲਓਗੇ ਵੀ ਹਾਂ ਅਸੀਂ Basement ਬਣਾ ਲਈਏ, ਤੇ ਤੁਹਾਡਾ ਕੀ ਰਿਵਿਊ ਰਹੇਗਾ ਇਹਦੇ ਤੇ, ਜਾਂ ਤੁਹਾਨੂੰ ਕੀ ਚੰਗਾ ਪ੍ਰੋਗਰਾਮ ਲੱਗ ਰਿਹਾ ਵੀ ਹਾਂ it makes sense ਵੀ ਜੇ ਅੱਜ ਗਵਰਨਮੈਂਟ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਸਾਨੂੰ ਇਸ ਚੀਜ਼ ਦਾ ਫਾਇਦਾ ਜ਼ਰੂਰ ਲੈਣਾ ਚਾਹੀਦਾ ਹੈ, ਰਾਈਟ?
ਹਾਂਜੀ। ਹਾਂਜੀ।
ਔਰ ਤੁਸੀਂ ਲਓਗੇ? ਔਰ ਜੇ ਤੁਹਾਨੂੰ ਲੱਗਦਾ ਵੀ ਕਿ ਨਹੀਂ, ਇਹ ਸਿਰਫ ਇੱਕ ਬੰਬ ਜਿਹਾ ਛੱਡਿਆ ਇਹਨਾਂ ਨੇ, ਕੋਈ ਇਹਦਾ ਕੋਈ ਮੂੰਹ ਸਿਰ ਹੈ ਨਹੀਂਗਾ ਚੀਜ਼ ਨੂੰ ਲੈ ਕੇ, ਵੀ ਫਿਰ ਤੁਸੀਂ ਇਹਦੇ ਤੇ ਕੀ ਵਿਚਾਰ ਰੱਖਦੇ ਹੋ?
ਹਾਂਜੀ।
ਤੁਸੀਂ ਇਹ ਜਿਹੜੇ ਵਿਚਾਰ ਹੈਗੇ ਸਾਡੇ ਨਾਲ ਜ਼ਰੂਰ ਆਪਣੇ ਸ਼ੇਅਰ ਕਰਿਓ। ਸਟੂਡੀਓ ਦਾ ਨੰਬਰ ਹੈਗਾ ਜੀ ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਤਿਰਾਸੀ ਸੌ, ਤੇ ਇਹਦੇ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਆਪਣੇ ਵਿਚਾਰ ਸ਼ੇਅਰ ਕਰ ਸਕਦੇ ਹੋ। ਔਰ ਦੂਸਰੀ ਗੱਲ ਆ ਵੀ ਜੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਐਕਸੈਸਿਬਿਲਿਟੀ ਹੈਗੀ ਹੈ, ਤੁਸੀਂ ਕਮੈਂਟ ਜ਼ਰੂਰ ਕਰਿਓ।
ਬਿਲਕੁਲ।
ਕਮੈਂਟ ਕਰਕੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਤੇ ਨਾਲ ਦੀ ਨਾਲ ਜਿਹੜੇ ਆਪਾਂ ਕਮੈਂਟ ਆ ਉਹ ਆਪਾਂ ਡਿਸਪਲੇ ਕਰਦੇ ਰਵਾਂਗੇ। ਵਿਕਰਮ ਪਾਲ ਬਾਈ ਹੁਣੀ ਕਹਿ ਰਹੇ ਨੇ ਵੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਉਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ, ਕਹਿੰਦੇ what assets or equity one should have before or during the recession based on previous cycles। ਇਹਦੇ ਤੇ ਵੀ ਇੱਕ ਜ਼ਰੂਰ ਪ੍ਰੋਗਰਾਮ ਹੀ ਕਰਾਂਗੇ ਜੀ, ਕੀ ਕੀ ਓਨ ਕਰਨਾ ਚਾਹੀਦਾ, ਕੀ ਕੀ ਨਹੀਂ ਕਰਨਾ ਚਾਹੀਦਾ। ਔਰ ਪਹਿਲੀ ਗੱਲ ਆ, ਮੈਨੂੰ ਲੱਗਦਾ ਹੁੰਦਾ ਜਦੋਂ ਕੋਈ ਮਾੜਾ ਟਾਈਮ ਆਇਆ ਵੀ ਇੱਕ ਚੀਜ਼ ਤੁਹਾਡੇ ਕੋਲ ਪਹਿਲੇ ਜਿਹੜੀ ਸਭ ਤੋਂ ਪਹਿਲਾਂ ਕਰਨੀ ਚਾਹੀਦੀ ਆ ਓਨਰ ਤੋਂ ਵੀ, ਵੀ ਤੁਹਾਡੇ ਕੋਲ ਕੋਈ ਡੈਟ ਨਾ ਹੋਵੇ, ਵੀ ਜਿੰਨਾ ਤੁਹਾਡੇ ਕੋਲ ਡੈਟ ਘੱਟ ਹੈਗਾ ਵਾ ਓਨਾ ਬੈਟਰ ਆ, ਕੁਝ ਐਟਲੀਸਟ ਤੁਸੀਂ ਸਰਪਲਸ ਤਾਂ ਰਹੋਗੇ ਆਪਣੇ।
ਹਾਂਜੀ। ਬਿਲਕੁਲ। ਹਾਂਜੀ।
ਕੁਝ ਇਸ ਟਾਈਮ ਦੇ ਉੱਤੇ ਜਦੋਂ ਬੰਦਾ ਹੋਰ ਸਾਰੀਆਂ ਚੀਜ਼ਾਂ ਤੋਂ ਹਰਟ ਕਰ ਰਿਹਾ ਹੁੰਦਾ, ਸਭ ਤੋਂ ਵੱਧ ਹਰਟ ਕਰਦਾ ਜੇ ਤੁਹਾਡੇ ਕੋਲ ਡੈਟ ਹੈਗਾ ਵਾ, ਕਿਸੇ ਵੀ ਤਰ੍ਹਾਂ ਦਾ ਬੈਡ that, ਜਿਵੇਂ ਮੰਨ ਲਓ ਤੁਸੀਂ ਕੋਈ ਨਾ ਕੋਈ ਕਾਰ ਵੱਡੀ ਲਈ ਆ ਫੈਂਸੀ, ਉਹਦੇ ਤੁਸੀਂ ਛੇ ਸੱਤ ਸੌ ਅੱਠ ਸੌ ਡਾਲਰ ਕਿਸ਼ਤ ਪੇ ਕਰ ਰਹੇ ਹੋ, ਚਾਹੇ ਤੁਹਾਡੇ ਕੋਲ ਕਿਸੇ ਹੋਰ ਤਰ੍ਹਾਂ ਦਾ ਡੈਟ ਹੈਗਾ ਵਾ, ਉਹ ਚੀਜ਼ਾਂ ਜ਼ਿਆਦਾ ਹਰਟ ਕਰਦੀਆਂ ਨੇ ਜਦੋਂ ਤੁਹਾਡੇ ਕੋਲ ਸਮਾਂ ਮਾੜਾ ਚੱਲਦਾ ਹੋਵੇ।
ਬਿਲਕੁਲ। ਹਾਂਜੀ। ਹਾਂਜੀ, ਮੈਂ ਵੀ ਕਾਰ ਦਾ ਡੈਟ ਨਾ ਅੱਜ ਕੱਲ੍ਹ ਆਪਣੀ ਕਮਿਊਨਿਟੀ 'ਚ ਮੈਂ ਕਾਫੀ ਲੋਕਾਂ ਦਾ ਦੇਖਿਆ ਕਿ ਬਹੁਤ ਵੱਡਾ ਡੈਟ ਹੈ ਇਹ।
ਜੀ।
ਈਜ਼ੀਲੀ ਛੇ ਸੌ ਤੋਂ ਲੈ ਕੇ ਲੋਕ ਬਾਰਾਂ ਬਾਰਾਂ ਸੌ ਡਾਲਰ ਮੰਥਲੀ ਪੇਮੈਂਟਸ ਕਰ ਰਹੇ ਆ ਗੱਡੀਆਂ ਦੀ, ਐਂਡ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਉਹਨਾਂ ਦੀ ਜ਼ਰੂਰਤ ਵੀ ਨਹੀਂ ਹੈਗੀ।
ਜੀ। ਜੀ।
ਐਂਡ ਕਈ ਮੇਰੇ ਆਪਣੇ ਫਰੈਂਡ ਸਰਕਲ ਦੇ ਵਿੱਚ ਕਈ ਇਹੋ ਜਿਹੀਆਂ ਗੱਡੀਆਂ ਉਹਨਾਂ ਨੇ ਉਹ ਯੂਜ਼ ਹੀ ਨਹੀਂ ਕਰਦੇ, ਵਨਸ ਇਨ ਅ ਵਾਈਲ ਕਰਦੇ।
ਜੀ।
ਤੇ ਇਹ ਥੋੜਾ ਜਿਹਾ ਨਾ ਆਪਣੀ ਕਮਿਊ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਆਪਾਂ ਉਹ ਹਜ਼ਾਰ ਬਾਰਾਂ ਸੌ ਡਾਲਰ ਇੱਕ ਗੱਡੀ ਦੇ ਵਾਸਤੇ ਵੇਸਟ ਕਰ ਰਹੇ ਹਾਂ, ਉਹਨੂੰ ਥੋੜਾ ਜਿਹਾ ਉਹ ਸੇਵਿੰਗ ਦੇ ਵਿੱਚ ਪਾਉਣਾ ਸ਼ੁਰੂ ਕਰ ਦਈਏ, ਐਟਲੀਸਟ ਹਾਫ ਹੀ ਉਹਦਾ ਸੇਵ ਕਰਨਾ ਸ਼ੁਰੂ ਕਰ ਦਈਏ ਤਾਂ।
ਜੀ। ਮੈਂ ਬਹੁਤ ਦੇਖਿਆ ਵੀ ਲੋਕੀ ਇਹੋ ਜਿਹੇ ਜਦੋਂ ਟੋਏ ਪੱਟ ਲੈਂਦੇ ਆ ਨਾ, ਵੀ ਘੜੇ ਦੇ ਵਿੱਚ ਗਲੀਆਂ ਕੱਢਣ ਦੇ ਬਰਾਬਰ ਹੁੰਦਾ, ਉੱਤੋਂ ਤੁਸੀਂ ਜਿੰਨਾ ਮਰਜ਼ੀ ਕੰਮ ਜ਼ੋਰ ਦਾ ਕਰਕੇ ਪਾਈ ਚੱਲੋ ਪਾਣੀ, ਪਰ ਥੱਲੋਂ ਘੜਾ ਨਹੀਂ ਭਰਦਾ।
ਹਾਂਜੀ।
ਕੁਝ ਤੁਸੀਂ ਇਦਾਂ ਦੀਆਂ ਗਲੀਆਂ ਉਹਦੇ ਵਿੱਚ ਏਡੇ ਏਡੇ ਮੋਹਰੇ ਕੱਢੇ ਹੁੰਦੇ ਨੇ ਵੀ ਹਜ਼ਾਰ ਡਾਲਰ ਇੱਥੋਂ ਲੀਕ ਹੋ ਰਿਹਾ ਵਾ, ਪੰਜ ਸੌ ਇੱਥੋਂ ਲੀਕ ਹੋ ਰਿਹਾ ਵਾ, ਤੇ ਇਸੇ ਕਰਕੇ ਆਪਾਂ ਬਹੁਤ ਜਿਹੜੀ ਆ ਜਿਹੜਾ ਟਾਈਮ ਖਰਾਬ ਕਰਦੇ ਆ ਆਪਣੀ ਅਮੁੱਲੀ ਜ਼ਿੰਦਗੀ ਦਾ।
ਬਿਲਕੁਲ। ਹਾਂਜੀ। ਹਾਂ
ਜ਼ੀਰੋ ਜ਼ੀਰੋ ਛੇ ਛੇ ਤੁਸੀਂ ਔਨ ਏਅਰ ਹੋ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਤੇ ਬੀਬਾ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬੀਬਾ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਬੀਬਾ ਲਾਈਵ ਬਹੁਤ ਸੋਹਣਾ ਕਰਦੇ ਆ, ਅਸੀਂ ਸੁਣਦੇ ਹੁੰਦੇ ਹਾਂ ਕਈ ਵਾਰੀ, ਬੜਾ ਵਧੀਆ ਹੁੰਦਾ, ਬੜਾ ਮਜ਼ਾ ਆਉਂਦਾ ਸੁਣਨ ਦਾ।
Thank you ਜੀ। Thank you.
ਤੇ ਤੇ ਬਾਈ ਜੀ ਆਪਾਂ ਗੱਲ ਕਰ ਰਹੇ ਸੀ ਜਿਹੜੀ ਆਪਣਾ ਲੋਨ ਆ, ਇਹਦੀਆਂ ਬਾਈ ਜੀ ਟਰਮਸ ਐਂਡ ਕੰਡੀਸ਼ਨਸ ਪੜ੍ਹੀਆਂ ਤੁਸੀਂ?
ਜੀ। ਨਹੀਂ, ਮੈਂ ਪੜ੍ਹਨਾ ਚਾਹ ਰਿਹਾ ਸੀ, ਇਹ ਟਰਮਸ ਐਂਡ ਕੰਡੀਸ਼ਨ ਤੱਕ ਮੈਂ ਪਹੁੰਚਿਆ ਨਹੀਂ, ਜਾਨੂੰ ਸਾਡੇ ਲਾਈਵ ਦਾ ਟਾਈਮ ਹੋ ਗਿਆ। ਮੈਂ ਪੜ੍ਹਾਂਗਾ, ਪਰ ਹਾਲੇ ਨਹੀਂ, ਹਾਲੇ ਨਹੀਂ ਪੜ੍ਹੀ
ਜਦੋਂ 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 ਬਾਈ ਟਰਮਸ ਐਂਡ ਕੰਡੀਸ਼ਨਸ ਤਾਂ ਪੜ੍ਹੋ ਵੀ ਜਾ ਕੇ, ਫਿਰ ਪਤਾ ਲੱਗਦਾ ਵੀ ਲੋਨ ਹੈ ਕਿ ਟਰੈਪ ਹੈ,
ਟਰਮਸ ਐਂਡ ਕੰਡੀ। ਚਲੋ ਤੁਸੀਂ, ਮੈਂ ਤਾਂ ਹੀ ਸਾਰਿਆਂ ਨੂੰ ਕਿਹਾ ਵੀ ਤੁਸੀਂ ਕਾਲ ਕਰੋ ਵੀ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੀ ਤੁਹਾਡੇ ਤੋਂ ਲੈ ਲਈਏ ਆਪਾਂ।
ਫਿਰ ਪਤਾ ਲੱਗਦਾ ਵੀ ਕੀ।
ਤੁਸੀਂ ਆਲਰੇਡੀ ਪੜ੍ਹ ਕੇ ਬੈਠੇ ਹੋ, ਮੈਨੂੰ ਪਤਾ ਆ, ਹੁਣ ਤੁਸੀਂ ਸ਼ੇਅਰ ਕਰ ਦਿਓ ਬਸ।
ਬਾਈ ਮੈਂ ਦਸ ਮੈਂ ਤਿੰਨ ਕੁ ਚਾਰ ਚੀਜ਼ਾਂ ਪੜ੍ਹੀਆਂ ਬਾਈ ਜੀ।
ਹਾਂਜੀ।
ਇੱਕ ਤਾਂ ਜੇ ਤੁਸੀਂ ਲੋਨ ਲੈਂਦੇ ਹੋ ਤੁਸੀਂ ਲੈ ਸਕਦੇ ਹੋ, ਪਰ ਜਿਹੜੇ ਤੁਹਾਨੂੰ ਰੈਂਟਲ ਦੇਣਾ ਉਹ ਉਹ ਬਾਈ ਗਵਰਨਮੈਂਟ ਥਰੂ ਦੇਣਾ, ਜਿਹਦੇ ਵਿੱਚ ਉਹ ਪਹਿਲੇ ਪੰਜ ਸਾਲ ਲਈ ਇੱਕ ਸਬਸਿਡਾਈਜ਼ ਰੈਂਟਲ ਯੂਨਿਟ ਯੂਜ਼ ਹੋਊਗਾ।
ਹਾਂਜੀ। ਕਿਹੜਾ ਕਿਹੜਾ ਯੂਨਿਟ ਹੋਊਗਾ?
ਸਬਸਿਡਾਈਜ਼ ਰੈਂਟਲ ਯੂਨਿਟ ਨਹੀਂ ਹੁੰਦੇ ਜਿਵੇਂ ਪਬਲਿਕ ਹਾਊਸਿੰਗ ਨਹੀਂ ਹੁੰਦੀ, ਜੇ ਲੋੜ ਹੁੰਦਾ ਪਬਲਿਕ ਹਾਊਸਿੰਗ ਦੀ, ਜਿਵੇਂ ਆਪਣੇ ਪਬਲਿਕ ਹਾਊਸਿੰਗ ਮਿਲਦੀ ਹੈ ਇੱਥੇ, ਉਵੇਂ ਯੂਜ਼ ਹੋਊਗਾ ਪਹਿਲੇ ਪੰਜ।
ਜੀ। ਜੀ। ਮੀਨਸ ਜਿਵੇਂ ਜੇ ਕੋਈ ਇਹਨਾਂ ਨੇ ਅਕਮੋਡੇਟ ਕਰਨੇ ਹੋਣ ਜਿਹੜੇ ਹੋਮਲੈਸ ਹੈਗੇ ਨੇ ਜਾਂ ਕੁਝ ਵੀ ਆ, ਉਹ ਤੁਹਾਡੀ ਯੂਨਿਟ 'ਚ ਪਾ ਸਕਦੇ ਆ।
ਹਾਂ ਹਾਂਜੀ, ਹਾਂ, ਮਤਲਬ ਹੋਮਲੈਸ ਲੈ ਲਓ, ਦੂਜੇ ਲੈ ਲਓ ਜਿਹੜੇ ਬਾਰੀ 'ਚ ਖੜੇ ਨੇ, ਟਾਈਮ ਬੀਇੰਗ ਦੇ ਵਿੱਚ ਖੜੇ ਨੇ,
ਰਿਫਿਊਜੀ।
ਰਿਫਿਊਜੀ ਲਾ ਲਓ, ਜਿਹੜੇ ਵੀ ਜਿਹੜਾ ਸਭ ਕੁਛ ਹੀ, ਮਤਲਬ ਜੋ ਵੀ ਜਿਹੜਾ ਵੀ ਆ ਗਿਆ ਇੱਥੇ।
ਠੀਕ ਹੈ।
ਤੇ ਉਹ ਸਿਟੀ ਆਫ ਬਰੈਂਪਟਨ ਨੇ ਵੀ ਸੇਮ ਚੀਜ਼ ਕੀਤੀ ਸੀ।
ਜੀ।
It's a same thing, just put differently by federal government, that was it.
ਜੀ। ਜੀ।
ਠੀਕ ਹੈ ਜੀ। ਦੂਜੀ ਗੱਲ ਬਾਈ ਜੀ, ਇਹ 'ਚ ਕੋਈ ਸ਼ੱਕ ਨਹੀਂ ਲੋਕਾਂ ਨੇ ਲੈਣੇ ਇਹ ਲੋਨ।
ਜੀ।
ਕੰਟਰੈਕਟਰਸ ਕਿਹੜੇ ਹੋ ਸਕਦੇ ਨੇ ਇਹ ਵੀ ਹੈ ਨਾਲ,
ਕੰਟਰੈਕਟਰ।
ਕੌ- ਕੌਣ ਬਣਾ ਸਕਦਾ?
ਮਤਲਬ ਜਿਹੜੇ ਤੁਹਾਡੇ Basement ਕੰਸਟਰਕਟ ਜਿਹੜੇ ਕੰਸਟਰਕਟ ਕਰਨਗੇ ਤੁਹਾਡੇ।
ਹਾਂ।
It's it's not for every everyone comes and do the basement. ਜਿਵੇਂ ਆਪਣੇ ਆਮ ਕਰਕੇ ਪੰਜਾਬੀ ਲਾਇਸੈਂਸ ਹੋਣੇ ਚਾਹੀਦੇ ਆ, ਫਲਾਣੀ ਚੀਜ਼ ਹੋਣੀ ਚਾਹੀਦੀ ਹੈ, ਫਲਾਣੀ ਚੀਜ਼, ਏ ਵਨ, ਹਾਂ ਏਦਾਂ ਹੋਣ, ਫਲਾਣਾ ਹੋਣ।
ਲਾਇਸੈਂਸਡ ਹੋਣੇ ਚਾਹੀਦੇ ਆ, ਸਿਟੀ ਨਾਲ ਰਜਿਸਟਰ ਹੋਣ।
ਬਾਈ ਜਿਹੜੀ ਅੱਸੀ ਹਜ਼ਾਰ ਦੀ Basement ਕਹਿ ਰਹੇ ਨਾ, ਅੱਸੀ ਹਜ਼ਾਰ ਦਾ ਲੋਨ ਹੈ, ਉਹ Basement ਸਵਾ ਲੱਖ ਤੇ ਟੱਪ ਜਾਂਦੀ ਉਹਨਾਂ ਦੀ।
ਜੀ। ਜੀ।
But it is it's a basic basically a trap, but it's been given to you like a platter of sweets.
ਜੀ।
That's what I believe.
ਜੀ। ਜੀ।
ਤੇ ਤੇ ਬਾਕੀ ਗੱਲ ਹੈ ਵੀ ਜਿਨ੍ਹਾਂ ਨੇ ਹਾਲੇ ਤੇ ਕਰਤਾ ਪ੍ਰੋਗਰਾਮ ਚਲਾਤਾ, ਵੀ ਅੱਜ ਉਹ ਅਨਾਉਂਸ ਕਰਤਾ, ਕਾਫੀ ਦਿਨ ਅਨਾਉਂਸ ਹੈ, ਉਹ ਚਲਾਤਾ, ਪਰ ਬਾਈ ਜੀ ਕੀ ਟਰੂਡੋ ਸਾਹਿਬ ਇਹਨੂੰ ਲਾਗੂ ਕਰਨ ਲਈ ਤਾਂ ਹੀ ਰਹਿ ਜਾਣਗੇ?
ਜੀ।
ਬਿਲਕੁਲ।
ਇਹ ਜਨਵਰੀ ਦੇ ਵਿੱਚ ਹੋਣਾ I think, ਪੰਦਰਾਂ ਖਨੀ ਜਨਵਰੀ
ਇਹ that is
ਹਾਂਜੀ, ਐਂਡ ਆਫ
ਇਹ ਪੰਦਰਾਂ ਕੁ ਜਨ
ਹਾਂਜੀ ਹਾਂ ਹਾਂਜੀ ਤੇ ਹਾਂ ਤੇ ਉਦੋਂ ਤਾਈਂ ਟਰੂਡੋ ਸਾਹਿਬ ਰਹਿ ਜਾਣਗੇ
ਜਨਵਰੀ।
ਪ- ਪਤਾ ਨਹੀਂ ਹੁਣ ਇਹ ਇਹ ਵੀ ਇੱਕ ਹੁਣ ਅਨਦਰ ਟੌਪਿਕ ਆ ਵੀ ਕੀ ਬਣ ਰਿਹਾ ਸਰਕਾਰ ਦਾ। ਆਪਾਂ ਕੱਲ ਹੀ ਗੱਲ ਕਰਕੇ ਹਟੇ ਆ ਵੀ ਇਹ ਕੀ ਡਿਸੋਲਵ ਹੋਊਗੀ, ਕੀ ਇਹ ਆ ਕ੍ਰਿਸਮਸ ਕੱਢੂਗੀ ਜਾਂ ਕ੍ਰਿਸਮਸ।
ਬਾਈ ਜੀ? ਮੋ ਮੈਨੂੰ most likely it will get dissolved because ਉਹ ਵੀ ਜਵਾਬ ਦੇ ਗਏ ਨਾ ਕੈਰੀ, ਜਿਹੜਾ ਉਹ ਕਾਰਨੀ ਸੀਗਾ ਉਹਨਾਂ ਦਾ, ਉਹ ਵੀ ਜਵਾਬ ਦੇ ਗਏ ਨਾ as a finance minister because nobody want to take himself into a hole.
ਪਰ New finance minister ਤਾਂ ਇਹਨਾਂ ਨੇ ਹੁਣ ਜਿਹੜਾ ਖਨੀ ਕਿਹੜਾ ਡੋਮਿਨਿਕ ਕੁਛ ਇਦਾਂ ਕਰਕੇ ਉਹ ਨਹੀਂ ਸੀ ਬਣਾਤਾ?
ਉਹ ਉਹ ਬਾਈ ਜੀ ਟੈਂਪਰੇਰੀਲੀ ਬਣਾਇਆ ਸੀਗਾ, ਪਰ ਜਿਹੜਾ ਜਿਹੜਾ ਕਾਰਨੀ ਜਿਹੜਾ ਪੁਰਾਣਾ ਆਪਣਾ bank of Canada the think governor ਸੀਗਾ ਉਹ, think so, believe so, one
ਨਹੀਂ, ਇੱਕ ਕੁੜੀ ਆ।
ਜੀ
of those governor ਸੀ, ਪਤਾ ਨਹੀਂ ਕੁਛ ਇਹਦਾ ਫਰੈਂਡ ਸੀਗਾ। That was the person. He was not elected. He was supposed to come in. He has said, "No, I'm not."
ਜੀ
ਹੂੰ ਹੂੰ
ਠੀਕ ਹੈ ਜੀ, ਆ ਇੱਕ ਪਾਰਟ ਆਫ the story ਹੈ। ਬਾਕੀ ਗੱਲਾਂ ਇਹ ਨੇ ਬਈ, ਇਹ ਤਾਂ ਲੋਨ ਤਾਂ ਦੇ ਦੇਣਗੇ ਜੀ, ਲੋਨ ਦੇ ਦੇਣਗੇ, ਕੀ ਲੋਕਾਂ ਕੋਲੇ ਅਫੋਰਡੇਬਿਲਟੀ ਹੈਗੀ ਇਹਨੂੰ ਪੇ ਆਫ ਕਰਨ ਦੀ?
ਜੀ। ਗੱਲ ਤਾਂ ਉਹ ਵੀ ਹੈ ਜੀ ਕਿ ਕਿੰਨੀ ਕਿਸ਼ਤ ਬਣਦੀ ਹੈ, ਕਿੰਨਾ ਤੁਹਾਡੇ ਤੇ ਬਰਡਨ ਉਹਦਾ ਪਊਗਾ, ਰਾਈਟ?
ਹੂੰ
ਇਹ ਮਾਵੀ ਬਾਈ, ਇੱਕ ਨਾ ਗੱਲ ਅੱਜ ਨੋਟਿਸ ਕਰ ਲਿਓ, ਅੱਗੇ ਮਨਜਿੰਦਰ ਵੀਰਾ ਵੀ ਕਹਿੰਦਾ ਹੁੰਦਾ ਹਰੇਕ ਵਾਰੀ, ਹਾਲੇ ਨਾ ਜਦੋਂ ਟਵੰਟੀ ਟਵੰਟੀ ਫਾਈਵ ਦੇ ਵਿੱਚ ਰਿਨਿਊਅਲਸ ਆਉਣੀਆਂ ਲੋਕਾਂ ਦੀਆਂ, ਜਿਹੜੇ ਇਕੱਲੇ ਇੰਟਰਸਟ ਓਨਲੀ ਤੇ ਪੇਮੈਂਟਸ ਤੇ ਬੈਠੇ ਸੀ, ਉਹਨਾਂ ਨੂੰ ਸਾਢੇ ਤਿੰਨ ਪਰਸੈਂਟ, ਪੌਣੇ ਚਾਰ ਪਰਸੈਂਟ ਨੇ ਵੀ ਕਹਿੰਦੇ ਆ ਵੀ ਭੰਗੜੇ ਪਵਾ ਦੇਣੇ ਉਹਨਾਂ ਦੇ।
ਜੀ ਜੀ ਜੀ। ਔਰ ਦੂਸਰੀ ਗੱਲ ਆ, ਮੈਂ ਜਿਹੜੀ ਇੱਕ ਹੋਰ ਵਾਰੀ ਕਰਦਾ ਵਾਂ ਵੀ ਉਹ ਸਾਢੇ ਤਿੰਨ ਚਾਰ ਪਰਸੈਂਟ ਤੇ ਨਹੀਂ ਹੈਗੇ ਕਿ ਲੋਕਾਂ ਦੀਆਂ ਪੇਮੈਂਟਾਂ ਵਧੀਆ ਸੀ, ਪਰ ਉਹਨਾਂ ਕੋਲ ਫਿਕਸ ਵੇਰੀਏਬਲ ਸੀ, ਉਹਨਾਂ ਦੀ ਕਿਸ਼ਤਾਂ ਨਹੀਂ ਵਧੀਆ। ਜਦੋਂ ਇਹਨਾਂ ਨੇ ਰੀਨਿਊ ਕਰਨਾ ਨਾ, they
ਹਾਂਜੀ।
ਹਾਂਜੀ ਹਾਂਜੀ,
they gonna ask for lump sum, ਰਾਈਟ?
ਉਹੀ ਗੱਲ ਕਰ ਰਿਹਾ। ਨਹੀਂ ਦੇਖ, ਆਸ ਪਰ ਸ਼ਾਇਦ ਲਮਸਮ ਲਈ ਇੱਕ ਮਿੰਟ ਲਈ, ਕਿਉਂਕਿ bank is not in a business to take the money out of you. ਉਹ ਘਰ ਲੈਣ ਦੇ ਬਿਜ਼ਨਸ ਨਹੀਂ, ਉਹ ਇੰਟਰਸਟ ਬਣਾਉਣ ਦੇ ਬਿਜ਼ਨਸ। ਉਹ ਸ਼ਾਇਦ ਨਾ ਲੈਣ, ਪਰ ਉਹ ਬੈਕਡੇਟਡ ਇੰਟਰਸਟ ਠੋਕ ਦੇਣ ਪ੍ਰਿੰਸੀਪਲ ਦੇ ਉੱਤੇ, ਜਿਵੇਂ ਕਹਿੰਦੇ ਨੇ ਚੱਕਰਵਰਤੀ ਵਿਆਜ, ਜਿਹੜਾ
ਹੂੰ
ਜੀ ਜੀ
ਵਿਆਜ ਉੱਤੇ ਵਿਆਜ, ਉਹ ਠੋਕ ਦੇਣ। ਤੇ ਕਿਸ਼ਤ ਨਾ ਵੀਰੇ ਇਸ ਲੈਵਲ ਤੇ ਵਧਣ ਵਾਲੀਆਂ ਨੇ ਵੀ ਲੋਕਾਂ ਨੂੰ ਨਾ, ਕਿਉਂਕਿ ਕਿਸੇ ਦਾ ਰਿਨਿਊਅਲ ਆਇਆ, he said, "I was paying forty-five hundred forty-five hundred dollars before this happened."
ਹਾਂਜੀ ਜੀ
ਮਤਲਬ ਵੀ ਉਹਦਾ ਹੁਣ ਉਹਦੀ ਕਿਸ਼ਤ ਬਣਾ ਕੇ ਭੇਜੀ ਹੈ ਬੈਂਕ ਨੇ ਅੜਤਾਲੀ ਸੌ ਸਮਥਿੰਗ ਡਾਲਰ।
ਜੀ।
ਉਹ ਕਹਿੰਦਾ ਇੰਟਰਸਟ ਰੇਟ ਘਟਣ ਦੇ ਨਾਲ ਵੀ ਮੈਂ ਤਾਂ ਲੂਜ਼ ਕਰ ਗਿਆ।
ਹੂੰ ਹੂੰ
ਓਕੇ ਓਕੇ, ਵੀ ਉਹਨੂੰ ਸੀਗਾ ਵੀ ਸ਼ਾਇਦ ਮੇਰੀ ਘਟੂਗੀ ਹੁਣ।
ਹਾਂ, ਘਟੂਗੀ। That is that is another thing that is happening.
ਹੂੰ ਹੂੰ।
ਤੇ ਬਾਈ ਜੀ, ਅਠਤਾਲੀ ਪਰਸੈਂਟ ਦੇ ਕਰੀਬ ਮਾਰਗੇਜੇਸ ਨੇ ਜਿਹੜੇ ਰਿਨਿਊਅਲ ਤੇ ਨੇ ਵਿਦਿਨ ਨੈਕਸਟ ਟੂ ਇਅਰਸ।
ਜਾਂ ਕੁਛ ਜਿਹੜਾ ਤੁਸੀਂ ਇੰਟਰਸਟ ਨਹੀਂ ਪੇ ਕੀਤਾ, ਜਿਹੜਾ ਆਪਾਂ ਕਹਿੰਦੇ ਆ ਵੀ ਬੈਂਕ ਨੇ ਨਹੀਂ ਚਾਰਜ ਕੀਤਾ ਜਾਂ ਉਹਨਾਂ ਨੇ ਹੁਣ ਤੁਹਾਡੇ ਤੋਂ ਲਮਸਮ ਨਹੀਂ ਲੈਣਗੇ, ਉਹਨਾਂ ਨੇ ਪ੍ਰਿੰਸੀਪਲ ਚ ਐਡ ਕਰਦੇ, ਉਹਦੇ ਤੇ ਵੀ ਵਿਆਜ ਠੋਕ ਦੇਣਾ।
ਹਾਂਜੀ ਬਾਈ, ਉਹ ਬੈਕ ਡੇਟ ਜਾ ਕੇ ਵਿਆਜ ਠੋਕ ਦਿੰਦੇ ਨਾ। ਨਹੀਂ ਤਾਂ ਕਈਆਂ ਦੀਆਂ ਥੋੜੀ ਥੋੜੀ ਪੇਮੈਂਟਾਂ ਵਧਾਤੀਆਂ ਸੀ ਉਹਨਾਂ ਨੇ, ਦੋ ਦੋ ਸੌ ਡਾਲਰ ਵਧਾਤਾ, ਕਿਸੇ ਦਾ ਤਿੰਨ ਸੌ ਡਾਲਰ, ਵੀ ਤਾਂ ਕਿ ਵਿਆਜ ਕਵਰ ਕਰੀ ਜਾਈਏ।
ਆਹ ਯਾ ਜੀ
ਮਤਲਬ ਬੇਸਿਕਲੀ ਲੋਕ ਪੰਤਾਲੀ ਸੌ ਡਾਲਰ ਵਿਆਜ ਹੀ ਦੇਈ ਗਏ ਆ।
ਹਾਂਜੀ, ਬਿਲਕੁਲ, ਇਹ ਇਹ ਤਾਂ ਸਹੀ ਆ ਤੁਹਾਡੀ ਗੱਲ।
ਜੀ ਜੀ ਜੀ।
ਇਹ ਹਾਂ, ਤੇ ਇਹ ਇਹ ਹਾਲੇ ਨੇ ਨਾ, ਇਹ ਜਿਹੜੀ ਆਪਾਂ ਕਹਿ ਰਹੇ ਹਾਂ economy ਜੀ, ਰੀਅਲ ਸਟੇਟ ਜੀ, ਆ ਜੀ ਫਲਾਣਾ, ਇਹ ਬਈ ਹਾਲੇ ਤਾਂ ਮਤਲਬ ਕਹਿੰਦੇ ਆ ਚੂੜੀ ਹੋਰ ਟਾਈਟ ਹੋਣੀ ਹੈ।
ਹੂੰ ਹੂੰ ਜੀ
ਤੇ ਇਹ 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 ਕੋਈ ਨਹੀਂ ਦੇਖ ਰਿਹਾ ਇਸ ਚੀਜ਼ ਨੂੰ। ਇਸ ਚੀਜ਼ ਨੂੰ ਜ਼ਿਆਦਾ ਲੋਕ ਸਮਝ ਨਹੀਂ ਰਹੇ ਜਾਂ ਅਸੀਂ ਲੋੜ ਤੋਂ ਜ਼ਿਆਦਾ ਸਮਝਣ ਦੀ ਕੋਸ਼ਿਸ਼ ਕਰਦੇ, ਲੋਕ ਪਰਵਾਹ ਨਹੀਂ ਮਾਰਦੇ, ਪਰ this is one of the major factors that wicket ਮੁਕਾਉਣ ਤੇ ਛੱਡੋ ਨਵੇਂ ਦੀ ਤਾਂ।
ਜੀ ਜੀ। ਮੈਨੂੰ ਲੱਗਦਾ ਭਾਜੀ ਜਦੋਂ ਮੈਨੂੰ ਲੱਗਦਾ ਨਾ ਲੋਕ ਉਦੋਂ ਤੱਕ ਸਮਝਦੇ ਨਹੀਂ ਜਿੰਨਾ ਚਿਰ ਉਹਨਾਂ ਦੇ ਬਟੂਏ ਤੇ ਭਾਰ ਨਹੀਂ ਪੈਂਦਾ।
ਇਹ ਜਦੋਂ ਪਤਾ ਵੀ ਇੰਨੀ ਤਰੀਕ ਨੂੰ ਜਾਣੀ ਆ ਇਹ payment, ਫੇਰ ਲੋਕੀ ਸੀਰੀਅਸ ਜਿਹਾ ਹੋਦੇ ਵੀ ਹਾਏ ਲਾ ਕੀ ਚੱਕਰ ਹੋ ਗਿਆ, ਹਨਾ?
ਮੈਂ that that ਹਾਂਜੀ, ਇਹ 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 ਵੀ ਫੈਕਟਰ ਹੈਗਾ ਵੀਰੇ, ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਲੋਕੀ ਧਿਆਨ ਨਹੀਂ ਦਿੰਦੇ।
ਹੂੰ।
ਲੋਕੀ ਕਹਿੰਦੇ ਨੇ ਯਾਰ ਹਾਲੇ ਤਾਂ ਮੈਨੂੰ ਕੋਈ ਇਫੈਕਟ ਨਹੀਂ ਯਾਰ, ਕੋਈ ਫਰਕ ਨਹੀਂ ਪੈਂਦਾ ਹੈਗਾ। ਹਾਲੇ ਇੱਕ ਇਹਦੇ ਨਾਲ ਇੱਕ ਚੀਜ਼ ਹੋਰ ਹੈ ਵੀਰੇ, ਇਹ ਤਾਂ ਇੱਕ ਪਾਰਟ ਆਫ the story ਹੈ।
ਹੂੰ।
Then your basement rental is going down day by day.
ਜੀ। ਖਾ ਖਾਸ ਕਰਕੇ ਬਰੈਂਪਟਨ 'ਚ ਤਾਂ ਬ- ਕਾਫੀ ਬੁਰਾ ਹਾਲ ਹੋਇਆ ਹੋਇਆ ਜੀ।
ਉਹ ਉਹ ਕਾਊਂਟਰ ਇਫੈਕਟ ਹੈ ਜਿਹੜੀ ਦੋ ਹਜ਼ਾਰ।
ਬ- ਬ- ਬਰੈਂਪਟਨ ਦੇ ਵਿੱਚ ਬੇਸਮੈਂਟਾਂ ਦਾ ਤਾਂ ਕਾਫੀ ਬੇਸਮੈਂਟਾਂ ਹੋ ਗਈਆਂ, ਚਾਹੇ ਤੁਹਾਡਾ ਘਰ ਜਿਹੜਾ ਅ, ਸ- ਅ, ਇਕੱਲਾ ਇੱਕ ਹੋਲ ਯੂਨਿਟ ਹੈਗਾ ਵਾ, ਜੇ ਤੁਸੀਂ ਉਹਨੂੰ ਰੈਂਟ ਆਊਟ ਕਰਨਾ ਵਾ, ਉਹਨੂੰ ਵੀ ਰੈਂਟ ਆਊਟ ਕਰਨ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ।
ਬਾਈ ਜੀ, ਇਹ ਇੱਥੇ ਰੈਂਟ ਆਊਟ ਕਰਨ ਦੇ ਵਿੱਚ ਤਾਂ ਕਿਹੜੀ ਪ੍ਰੋਬਲਮ ਆ ਰਹੀ ਹੈ? ਮ- ਮੇਰਾ ਆਪਦਾ friend, he has a house in Barrie, he struggle to rent it out. ਉਹ ਬੰਦਾ ਤਿੰਨ ਜਾਂ ਬੱਤੀ ਸੌ, ਤਿੰਨ ਹਜ਼ਾਰ, ਅਠਾਈ ਸੌ, ਸਤਾਈ ਸੌ, ਛੱਬੀ ਸੌ, ਫਿਰ ਚੜ੍ਹ ਜੇ ਬਸ ਯਾਰ।
ਜੀ। ਜੀ। ਜੀ।
It is ਮਤਲਬ ਵੀ ਮੈਨ- ਮੈਨੂੰ ਇਹ ਕਦੇ ਲੱਗਦਾ ਕਿ ਜਿਵੇਂ ਲੋਕ ਗੱਲਾਂ ਕਰਦੇ ਨੇ ਵੀ nothing is happening, everything is good. It is everything is not that good with the way it, the people are feeling.
ਜੀ। ਜੀ, ਜੀ, ਜੀ।
It's like we interest rate ਘਟਣ ਲੱਗ ਗਿਆ, everything's gonna get better.
ਪਰ ਹਾਂ। ਯਾ।
ਤੇ ਜਿਵੇਂ ਆਪਾਂ ਕੱਲ ਵੀ ਗੱਲ ਕਰਦੇ ਸੀ, your wages has to increase, ਤੇ ਕਿਹੜੀ ਕਾਰਪੋਰੇਟ ਤਿਆਰ ਹੈ ਵੇਜ ਵਧਾਉਣ ਨੂੰ?
ਜੀ। ਜੀ।
Not a single.
Not a single one. ਜੇ ਵੱਧਦੀ ਵੀ ਹੈ ਤਾਂ ਐਂਡ ਤੇ ਕੰਜ਼ਿਊਮਰ ਤੇ ਹੀ ਪੈਣਾ, ਉਹ ਤਾਂ ਜੋ ਵੀ ਸਰਵਿਸਿਜ਼ ਸੈੱਲ ਕਰ ਰਹੇ ਉਹਨਾਂ ਨੇ ਵਿੱਚ ਹੀ ਕਰਨਾ।
ਉਹ ਬਾਈ ਜੀ, ਜਿੰਨ ਮੈਂ ਕਹਿੰਦਾ ਦਸ ਸੈਂਟ, ਦਸ ਸੈਂਟ ਮਿਨੀਮਮ, ਪੱਚੀ ਸੈਂਟ ਮਿਨੀਮਮ ਵੇਜ ਵੱਧਦੀ ਹੈ ਜੀ। ਮੈਂ ਇੱਕ ਬਹੁਤ ਛੋਟੀ ਐਗਜ਼ਾਮਪਲ ਦਿੰਦਾ, ਪੰਜ ਸੈਂਟ ਟਿਮ ਹਾਰਟਨ ਵਾਲਾ ਪਰ ਕੱਪ ਵਧਾ ਦਿੰਦੇ ਆ।
ਜੀ।
ਤੇ ਉਹ ਬਾਈ ਪੰਜ cent, actually they make more money in that.
ਜੀ।
ਉਹ ਪੰਜ ਸੈਂਟ ਜਿਹੜੇ ਨੇ ਨਾ, ਉਹ they make more money because the cups, they multiply them, ਉਹ ਹਜ਼ਾਰਾਂ ਕੱਪ ਵੇਚਦੇ, they make more money than they actually the consumer gets. ਪਰ ਇਫੈਕਟ ਸਾਰਿਆਂ ਤੇ ਆਉਂਦਾ।
ਹੂੰ। ਜੀ, ਇਫੈਕਟ ਸਾਰਿਆਂ ਤੇ ਆਉਂਦਾ ਉਹ।
ਹਾਂ, ਮੈਂ।
ਯਾ।